ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੋਸਤ ਇੰਜੀਨੀਅਰ JP Singh ਤੁਹਾਡੀ ਕਚਹਿਰੀ ਵਿੱਚ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ ਚੈਨਲ JP ਬੋਲਦਾ ਤੇ। JP ਕੀ ਬੋਲਦਾ ਹੈ, ਤੁਹਾਡੇ ਸਾਹਮਣੇ ਦੋ ਗੱਲਾਂ ਅੱਜ ਕਰਾਂਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ 14 ਤਰੀਕ ਆ, 14 ਫਰਵਰੀ। 14 ਫਰਵਰੀ ਦਾ ਇੰਤਜ਼ਾਰ ਨੌਜਵਾਨ ਪੀੜ੍ਹੀ ਨੂੰ ਬਹੁਤ ਜ਼ਿਆਦਾ ਰਹਿੰਦਾ। ਕਾਹਦੇ ਕਰਕੇ ਰਹਿੰਦਾ? ਕਿ ਅੱਜ ਦੇ ਦਿਨ ਨੂੰ ਵੈਲੈਂਟਾਈਨ ਡੇ ਦੇ ਤੌਰ ਤੇ ਮਨਾਉਂਦੇ ਆ। ਕੀ ਆ ਵੈਲੈਂਟਾਈਨ ਡੇ? ਕਿੱਥੇ ਜਾ ਰਹੀ ਸਾਡੀ ਸੱਭਿਆਚਾਰ, ਕਿੱਥੇ ਜਾ ਰਿਹਾ ਸਾਡਾ ਵਿਰਸਾ? ਅੰਗਰੇਜ਼ਾਂ ਨੇ ਸਾਨੂੰ ਇਹੋ ਜਿਹੇ ਇਹੋ ਜਿਹੇ ਦਿਨ ਦੇ ਦਿੱਤੇ ਕਿ ਜਿਸ ਤਰ੍ਹਾਂ ਅਸੀਂ ਵਿਹਲੇ ਹੋ ਕੇ ਧੜਾ ਧੜ ਇਹਨਾਂ ਚੀਜ਼ਾਂ ਦਾ ਇੰਤਜ਼ਾਰ ਕਰਦੇ ਹਾਂ। ਕੋਈ ਹੱਗ ਡੇ, ਕੋਈ ਕਿਸ ਡੇ, ਕੋਈ ਫਲਾਣਾ ਡੇ, ਕੋਈ ਚਾਕਲੇਟ ਡੇ। ਦੱਸੋ, ਇਹ ਕੋਈ ਗੱਲਾਂ ਨੇ? ਆਪਣੇ ਦੇਸ਼ ਦੀ ਤਰੱਕੀ ਤੋਂ ਬਹੁਤ ਕਰ ਰਹੇ ਨੇ, ਸਾਨੂੰ ਹੋਰ ਹੀ ਪਾਸੇ ਉਲਝਾ ਕੇ ਰੱਖ ਦਿੱਤਾ। ਅੱਜ ਦੇ ਦਿਨ ਬੜੇ ਲੜਾਈ ਝਗੜੇ, ਕਈ ਗੱਲਾਂ ਹੁੰਦੀਆਂ ਨੇ, ਛੇੜਛਾੜ ਹੁੰਦੀ ਹੈ। ਮੈਂ ਤੇ ਇਸ ਦਿਨ ਦਾ ਵੈਸੇ ਹੀ ਵਿਰੋਧ ਕਰਦਾ। ਔਰ ਅਸੀਂ ਭੁੱਲ ਗਏ ਇਸ ਦਿਨ ਨੂੰ ਕਿ ਇਸ ਦਿਨ ਹੀ ਸ਼੍ਰੀਨਗਰ ਦੇ ਵਿੱਚ, ਪੁਲਵਾਮਾ ਦੇ ਵਿੱਚ ਇੱਕ ਸਾਡੀ ਆਰਮੀ ਗੱਡੀ ਤੇ ਅਟੈਕ ਹੋਇਆ ਸੀ ਤੇ ਬਹੁਤ ਸਾਰੇ ਸਾਡੇ ਸ਼ਹੀਦ ਹੋ ਗਏ ਸੀ ਜਵਾਨ। ਅੱਜ ਦੇ ਦਿਨ ਨੂੰ ਅਸੀਂ ਕਾਲਾ ਦਿਨ, ਬਲੈਕ ਡੇ ਕਰਕੇ ਮਨਾਉਂਦੇ ਆ। ਅਸੀਂ ਉਹਨੂੰ ਕਿਉਂ ਭੁੱਲ ਗਏ? ਅਸੀਂ ਉਹਨਾਂ ਨੂੰ ਭੁੱਲ ਗਏ ਜਿਨ੍ਹਾਂ ਦੇ ਕਰਕੇ ਅਸੀਂ ਰਾਤ ਨੂੰ ਬੜੇ ਹੀ ਆਰਾਮ ਦੇ ਨਾਲ ਆਪਣੇ ਬਿਸਤਰਿਆਂ 'ਚ ਸੌਂਦੇ ਆ। ਸਾਡੇ ਜਵਾਨ ਕਿੰਨੇ ਕਿੰਨੇ ਬਰਫੀਲੇ ਪਹਾੜਾਂ ਦੇ ਵਿੱਚ ਮਾਈਨਸ 30 30, 35 35 ਡਿਗਰੀ ਟੈਂਪਰੇਚਰ ਵਿੱਚ ਡਿਊਟੀ ਕਰ ਰਹੇ ਨੇ। ਮਾਈਨਸ ਟੈਂਪਰੇਚਰ ਦੇ ਵਿੱਚ ਤੁਸੀਂ ਉੱਥੇ ਰਹਿ ਵੀ ਨਹੀਂ ਸਕਦੇ, ਜਿੱਥੇ ਉਹ ਬਰਫੀਲੇ ਪਹਾੜਾਂ ਦੇ ਵਿੱਚ ਰਾਤ ਦਿਨ ਡਿਊਟੀ ਕਰ ਰਹੇ ਨੇ, ਕਿ ਤੁਸੀਂ ਚੈਨ ਦੀ ਨੀਂਦ ਸੌਂ ਸਕੋ। ਤੇ ਜਦੋਂ ਉਹਨਾਂ ਨਾਲ ਐਡਾ ਵੱਡਾ ਹਾਦਸਾ ਅੱਜ ਦੇ ਦਿਨ ਹੋ ਗਿਆ ਤੇ ਅਸੀਂ ਉਹਦੀਆਂ ਕੋਈ ਵੀਡੀਓ ਕਲਿੱਪ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਘੱਟ ਆ ਰਹੇ, ਜ਼ਿਆਦਾ ਵੈਲੈਂਟਾਈਨ ਡੇ। ਕੀ ਵੈਲੈਂਟਾਈਨ ਡੇ? ਸੋਚ ਵਿਚਾਰ ਦਾ ਵਿਸ਼ਾ ਹੈ। ਦੇਸ਼ ਦੇ ਜਵਾਨ ਆ ਤੇ ਅਸੀਂ ਆ। ਚੰਦ ਕੁ ਪੈਸਿਆਂ ਦੀ ਤਨਖਾਹ ਦੇ ਪਿੱਛੇ ਆਪਣੀ ਜਾਨ ਦੇਣ ਨੂੰ ਬੰਦਾ ਤਿਆਰ ਹੋ ਜਾਂਦਾ, ਉਹਨੂੰ ਦੇਸ਼ ਪਿਆਰ ਆ। ਤੇ ਸਾਡੇ ਵਿੱਚ ਵੀ ਦੇਸ਼ ਪਿਆਰ ਹੋਣਾ ਚਾਹੀਦਾ। ਅਸੀਂ ਉਹਨਾਂ ਦਾ ਇੱਜ਼ਤ ਮਾਣ ਕਰੀਏ। ਹੋ ਗਏ ਸਾਡੇ ਜਿਨ੍ਹਾਂ ਨੇ ਜਾਨ ਗਵਾ ਲਈ ਆਪਣੀ, ਸ਼ਹੀਦ ਹੋ ਗਏ, ਉਹਨਾਂ ਨੂੰ ਨਮਨ ਕਰੀਏ, ਸ਼ਰਧਾਂਜਲੀ ਦਈਏ। ਔਰ ਮੈਂ ਸਹਿਮਤ ਨਹੀਂ ਅੱਜ ਦੇ ਦਿਨ 'ਚ, ਤੁਸੀਂ ਸਹਿਮਤ ਜੇ ਤਾਂ ਵੀ ਕਮੈਂਟ ਲਿਖਣਾ, ਜੇ ਨਹੀਂ ਸਹਿਮਤ ਤਾਂ ਵੀ ਕਮੈਂਟ ਲਿਖਣਾ ਕਿ ਵੈਲੈਂਟਾਈਨ ਡੇ ਦਾ ਸਾਡੇ ਭਾਰਤੀ ਸਭਿਅਤਾ ਨਾਲ, ਪੰਜਾਬ ਨਾਲ ਕੋਈ ਵਾਸਤਾ ਨਹੀਂ ਸੀ। ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਵਾਂ ਨਮਨ ਅੱਖਾਂ ਦੇ ਨਾਲ। ਉਹਨਾਂ ਪਰਿਵਾਰਾਂ ਦੇ ਘਰ ਉੱਜੜ ਗਏ, ਉਹਨਾਂ ਨੂੰ ਜਾ ਕੇ ਪੁੱਛੋ ਕਿ ਉਹਨਾਂ ਨੇ ਸ਼ਹੀਦੀਆਂ ਤੁਹਾਡੇ ਕਰਕੇ ਪਾਈਆਂ। ਸੋ ਅੱਜ ਦੇ ਦਿਨ ਨੂੰ ਜੇ ਅਸੀਂ ਯਾਦ ਕਰਦੇ ਹਾਂ ਤੇ ਸਿਰਫ ਬਲੈਕ ਡੇ ਕਰਕੇ ਜਿਹੜੇ ਉਹ ਪੁਲਵਾਮਾ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਮੈਂ ਨਮਨ ਕਰਦਾ। ਬਹੁਤ ਬਹੁਤ ਉਹਨਾਂ ਦੇ ਸ਼ਰਧਾ ਦੇ ਫੁੱਲ ਉਹਨਾਂ ਦੇ ਚਰਨਾਂ 'ਚ ਭੇਟ ਕਰਦਾ। ਆਓ ਸਾਰੇ ਰਲ ਕੇ ਇਦਾਂ ਹੀ ਆਪਣੇ ਦੇਸ਼ ਦੇ ਜਵਾਨਾਂ ਦਾ ਸਤਿਕਾਰ ਮਾਣ ਕਰੀਏ, ਨਾ ਕਿ ਅੰਗਰੇਜ਼ਾਂ ਦੇ ਬਣਾਏ ਹੋਏ ਦਿਨਾਂ ਲਈ। ਇੱਕ ਨਵੇਂ ਵਿਸ਼ੇ ਤੇ ਫਿਰ ਹਾਜ਼ਰ ਹੋਵਾਂਗੇ। ਅੱਜ ਦੀ ਚਰਚਾ ਤੁਹਾਨੂੰ ਕਿੱਦਾਂ ਲੱਗੀ, ਆਪਣੇ ਕਮੈਂਟਾਂ ਦੇ ਵਿੱਚ ਲਿਖਣਾ। ਤਦ ਤੱਕ ਦੀ ਇਜਾਜ਼ਤ ਦਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।